ਅਗਸਤ ਦੇਸ਼ ਦਾ ਉਨਾਸੀਵਾਂ ਦਿਹਾੜਾ।
ਬਿਲਕੁਲ ਜੀ, ਅੱਜ ਆਪਾਂ ਅਠੱਤਰ ਵਰੇ ਜਿਹੜੇ ਆਜ਼ਾਦੀ ਦੇ ਆ, ਉਹ ਪੂਰੇ ਕਰ ਚੁੱਕੇ ਆ ਔਰ ਉਨਾਸੀਵੇਂ ਸਾਲ ਦੇ ਵਿੱਚ ਜਿਹੜਾ ਹੈਗਾ ਕਦਮ ਆਪਾਂ ਰੱਖਿਆ ਹੈ। ਔਰ ਪਿੱਛੋਂ ਆਪਾਂ ਦੇਖਦੇ ਆਉਂਦੇ ਆ ਕਿ ਕਿੰਨੀ ਤਰੱਕੀ ਦੇਸ਼ ਨੇ ਕੀਤੀ ਆ। ਕਿੱਥੇ ਤੇ ਸਾਡੇ ਕੋਲ ਕੁਝ ਵੀ ਨਹੀਂ ਸੀ ਜਦੋਂ ਮੁਲਕ ਆਜ਼ਾਦ ਹੋਇਆ, ਤੇ ਅੱਜ ਜੇ ਆਪਾਂ ਦੇਖੀਏ ਤੇ ਸਭ ਤੋਂ ਬੈਟਰ ਟੈਕਨੋਲੋਜੀ ਜਿਹੜੀ ਉਹ ਇੰਡੀਆ ਦੇ ਕੋਲ ਆ। ਹਰ ਮੁਲਕ ਚਾਹੁੰਦਾ ਕਿ ਸਾਡੀ ਜਿਹੜੀ ਫੌਜ ਹੈ, ਸਾਡੀਆਂ ਸਰਹੱਦਾਂ ਹੈ, ਉਹ ਮਜ਼ਬੂਤ ਹੋਣ ਤਾਂ ਜੋ ਕਿਸੇ ਦੇ ਨਾਪਾਕ ਇਰਾਦੇ ਦੇਸ਼ ਵੱਲ ਨਾ ਪੈ ਸਕਣ। ਪਰ ਤੁਸੀਂ ਪਿੱਛੇ ਦੇਖਿਆ ਕਿ ਜਿਵੇਂ ਪਾਕਿਸਤਾਨ ਵੱਲੋਂ ਹਮਲੇ ਕੀਤੇ ਗਏ, ਡਰੋਨ ਸੁੱਟੇ ਗਏ, ਐਡਾ ਵਧੀਆ ਐਂਟੀ ਮਿਜ਼ਾਈਲ ਸਿਸਟਮ ਔਰ ਐਂਟੀ ਡਰੋਨ ਸਿਸਟਮ ਜਿਹੜਾ ਇੰਡੀਆ ਕੋਲ ਸੀ, ਇੱਕ ਵੀ ਡਰੋਨ ਜਿਹੜਾ ਉਹਨਾਂ ਨੇ ਡਿੱਗਣ ਨਹੀਂ ਦਿੱਤਾ, ਸਾਰੇ ਹਵਾ ਦੇ ਵਿੱਚ ਹੀ ਉਡਾ ਦਿੱਤੇ।
ਬੜੀ ਮਾਣ ਵਾਲੀ ਗੱਲ ਹੈ ਔਰ ਬੜਾ ਖੁਸ਼ ਹੁੰਦਾ ਦਿਲ ਜਦੋਂ ਇਸ ਤਰੀਕੇ ਦੇ ਕਾਰਨਾਮੇ ਔਰ ਇਸ ਤਰੀਕੇ ਦੀਆਂ ਖੋਜਾਂ, ਤਕਨੀਕਾਂ ਦੇਖੀ ਦੀਆਂ ਕਿ ਇੱਕ ਟਾਈਮ ਸੀ ਜਦੋਂ ਸਾਡੇ ਕੋਲ ਸਾਈਕਲ ਵੀ ਹੈ ਨਹੀਂ ਸੀ, ਔਰ ਅੱਜ ਉਹ ਟਾਈਮ ਆ ਗਿਆ ਕਿ ਐਪਲ ਵਰਗੀ ਵੱਡੀ ਕੰਪਨੀ ਨੇ ਚਾਈਨਾ ਛੱਡ ਕੇ ਇੰਡੀਆ ਨੂੰ ਚੁਣਿਆ ਕਿ ਇੰਡੀਆ ਦੇ ਵਿੱਚ ਮੈਂ ਆਪਣਾ ਜਿਹੜਾ ਹੈਗਾ ਪਲਾਂਟ ਲਾਊਂਗਾ, ਇੰਡੀਆ ਦੇ ਵਿੱਚ ਆਪਣਾ ਯੂਨਿਟ ਲਾਊਂਗਾ, ਇੰਡੀਆ ਦੇ ਵਿੱਚ ਆਪਣੀ ਜਿਹੜੀ ਹੈਗੀ ਆ ਆਪਣਾ ਆਊਟਲੇਟ ਜਿਹੜੇ ਹੈਗੇ ਆ ਮੈਂ ਇੰਡੀਆ ਦੇ ਵਿੱਚ ਖੋਲ੍ਹੂੰਗਾ। ਦੇਖੋ ਕਿੱਡੀ ਵੱਡੀ ਮਾਣ ਦੀ ਗੱਲ ਹੈ। ਔਰ ਹੋਰ ਵੀ ਜੇ ਆਹ ਲੜਾਈ ਨਾ ਲੱਗਦੀ ਤੇ ਆਲਮੋਸਟ ਕਾਫੀ ਜਿਹੜੀਆਂ ਜਿਹੜੀ ਸੰਸਥਾਨ ਸੀਗੇ, ਕਾਫੀ ਜਿਹੜੀਆਂ ਇੰਡਸਟਰੀ ਸੀ, ਉਹ ਚਾਈਨਾ ਤੋਂ ਇੰਡੀਆ ਸ਼ਿਫਟ ਹੋਣ ਵਾਲੀ ਸੀ। ਸਿਰਫ ਇਸ ਲੜਾਈ ਦੀ ਵਜ੍ਹਾ ਕਰਕੇ ਜਿਹੜੀ ਇੰਡਸਟਰੀ ਜਿਹੜੀ ਆਪਣੀ ਆ ਉਹ ਚਾਈਨਾ ਦੇ ਵਿੱਚ ਹੀ ਰਹਿ ਗਈ, ਇੰਡੀਆ ਨਹੀਂ ਸ਼ਿਫਟ ਹੋ ਸਕੀ। ਜੋ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਜਿਹੜਾ ਆਪਣਾ ਹੈਗਾ ਉਹ ਸੁਨਹਿਰੀ ਹੋਵੇ, ਚੰਗਾ ਹੋਵੇ, ਤਾਂ ਜੋ ਹੋਰ ਬਾਹਰਲੀ ਇੰਡਸਟਰੀ ਜਿਹੜੀ ਹੈਗੀ ਉਹ ਇੰਡੀਆ ਦੇ ਵਿੱਚ ਆ ਸਕੇ। ਕਿਉਂਕਿ ਜਦੋਂ ਬਾਹਰਲੀਆਂ ਇੰਡਸਟਰੀਆਂ ਕਿਸੇ ਵੀ ਮੁਲਕ ਦੇ ਵਿੱਚ ਜਾਂਦੀਆਂ ਤੇ ਉੱਥੇ ਰੁਜ਼ਗਾਰ ਪੈਦਾ ਕਰਦੀਆਂ, ਜਿੱਥੇ ਉੱਥੇ ਹੀ ਉਸ ਮੁਲਕ ਨੂੰ ਆਰਥਿਕ ਤੌਰ 'ਤੇ ਮਜ਼ਬੂਤ ਕਰਦੀਆਂ। ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਇੰਡਸਟਰੀਜ਼ ਜਿਹੜੀਆਂ ਹੈਗੀ ਉਹ ਆਪਣੇ ਮੁਲਕ ਦੇ ਵਿੱਚ ਆਉਣਗੀਆਂ। ਔਰ ਜਿੱਥੇ ਗੱਲ ਆਪਣੀ ਨਕੋਦਰ ਦੀ ਕਰੀਏ ਤੇ ਨਕੋਦਰ ਦੇ ਵਿੱਚ ਵੀ ਪੰਜ ਸਾਲ ਆ ਸਾਰੀ ਟੀਮ ਬੈਠੀ ਹੈ, ਪੰਜ ਸਾਲ ਇਸ ਟੀਮ ਨੇ ਕੰਮ ਕੀਤਾ ਔਰ ਬਹੁਤ ਵਧੀਆ ਕੰਮ ਕੀਤਾ। ਕਿਸੇ ਵੀ ਮੈਂਬਰ ਦਾ ਮੈਂ ਇਹ ਨਹੀਂ ਕਹਿ ਸਕਦਾ ਕਿ ਕੋਈ ਮੈਂਬਰ ਜਿਹੜਾ ਹੈਗਾ ਉਹਨੇ ਗਲਤ ਕੀਤਾ ਜਾਂ ਉਹਨੇ ਮੀਟਿੰਗ ਦੇ ਵਿੱਚ ਕੋਈ ਖਰਾਬੀ ਕੀਤੀ ਹੈ, ਨੈਵਰ। ਇੰਨਾ ਪਿਆਰ ਨਾਲ ਹਾਊਸ ਚਲਾਇਆ, ਇੰਨੇ ਪਿਆਰ ਸਤਿਕਾਰ ਨਾਲ ਹਾਊਸ ਚਲਾਇਆ। ਔਰ ਜਿਹੜਾ ਚਾਚਾ ਸੀ ਉਹਨੂੰ ਚਾਚੇ ਦੀ ਤਰਜੀਹ ਦਿੱਤੀ ਗਈ ਹੈ, ਜਦ ਕਿ ਮੈਂਬਰ ਸਾਹਿਬਾਨ ਜਿਹੜੇ ਆ ਸਾਰੇ ਬਰਾਬਰ ਦੇ ਹੁੰਦੇ ਆ, ਪਰ ਜਿਹੜਾ ਚਾਚਾ ਸੀ ਉਹਨੂੰ ਚਾਚੇ ਦੀ ਤਰਜੀਹ ਔਰ ਜਿਹੜਾ ਵੱਡਾ ਬਾਈ ਸੀ ਉਹਨੂੰ ਵੱਡੇ ਭਰਾ ਦੀ ਤਰਜੀਹ ਜਿਹੜੀ ਹੈ ਹਾਊਸ ਵੱਲੋਂ ਦਿੱਤੀ ਗਈ ਹੈ। ਕੋਈ ਵੀ ਕਿਸੇ ਵੀ ਕਿਸਮ ਦਾ ਆਪਸ ਦੇ ਵਿੱਚ ਦਵੇਸ਼ ਨਹੀਂ ਰੱਖਿਆ ਗਿਆ, ਕੋਈ ਲੜਾਈ ਝਗੜਾ ਨਹੀਂ, ਬੜੇ ਪਿਆਰ ਨਾਲ ਸਤਿਕਾਰ ਨਾਲ ਹਾਊਸ ਜਿਹੜਾ ਉਹ ਚੱਲਿਆ ਪੰਜ ਸਾਲ, ਹਰੇ ਟਾਈਮ ਪਿਆ ਉੱਦਾਂ, ਮਗਰ ਬਹੁਤ ਅੱਛੇ ਤਰੀਕੇ ਨਾਲ ਇਸ ਹਾਊਸ ਨੇ ਜਿਹੜੇ ਹੈਗੇ ਆਪਣੇ ਕੰਮ ਕਰਵਾਏ ਆ। ਮੈਂ ਅੱਗੇ ਵੀ ਕਿਤੇ ਦੱਸਿਆ ਸੀ ਵੀ ਆਲਮੋਸਟ ਸਾਡੇ ਪੈਂਤੀ ਚਾਲੀ ਕਰੋੜ ਰੁਪਏ ਦੇ ਕੰਮ ਜਿਹੜੇ ਹਾਊਸ ਵੱਲੋਂ ਕਰਵਾਏ ਗਏ ਆ। ਔਰ ਕਿਸੇ ਵੇਲੇ ਸੁਭਾਵਿਕ ਹੈ ਨਾਗਰਿਕਾਂ ਦਾ, ਜਿਹੜੇ ਆਪਣੇ ਸਿਟੀਜ਼ਨਸ ਹੈਗੇ ਆ ਨਕੋਦਰ ਦੇ, ਉਹਨਾਂ ਦਾ ਪੁੱਛਣਾ ਸੁਭਾਵਿਕ ਹੈ ਕਿ ਪੈਂਤੀ ਚਾਲੀ ਕਰੋੜ ਤਾਂ ਤੁਸੀਂ ਲਾਤਾ, ਪਰ ਦਿਖਦਾ ਕਿੱਥੇ ਹੈ? ਬ੍ਰਦਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿਉਂਕਿ ਸਾਡੀ ਜਿਹੜੀ ਬਾਹਰਲੀ ਆਬਾਦੀ ਹੈ ਉੱਥੇ ਇੱਕ ਇੱਟ ਵੀ ਨਹੀਂ ਸੀ ਲੱਗੀ, ਕੱਚੀਆਂ ਗਲੀਆਂ, ਕੱਚੇ ਮਕਾਨ, ਕੱਚੀਆਂ ਗਲੀਆਂ, ਮਤਲਬ ਬੁਰਾ ਹਾਲ। ਮੀਂਹ ਪੈ ਜਾਂਦਾ ਸੀ ਤੇ ਬੱਚੇ ਸਕੂਲੋਂ ਛੁੱਟੀ ਕਰ ਲੈਂਦੇ ਸੀ। ਇਸ ਤਰੀਕੇ ਦਾ ਹਾਲ ਸਾਡਾ ਬਾਹਰਲੀਆਂ ਆਬਾਦੀਆਂ ਦਾ ਸੀ। ਸਾਡਾ ਇਸ ਵਾਰੀ ਮੇਨ ਫੋਕਸ ਹੀ ਬਾਹਰਲੀਆਂ ਆਬਾਦੀਆਂ 'ਤੇ ਸੀ ਵੀ ਬਾਹਰਲੀਆਂ ਆਬਾਦੀਆਂ ਨੂੰ ਜਿਹੜਾ ਹੈਗਾ ਉਹ ਜ਼ਿਆਦਾ ਤੋਂ ਜ਼ਿਆਦਾ ਫੰਡ ਦਿੱਤਾ ਜਾ ਸਕੇ, ਤਾਂ ਜੋ ਬਾਹਰਲੀਆਂ ਆਬਾਦੀਆਂ ਜਿਹੜੀਆਂ ਉਹ ਉਹਨਾਂ ਦੇ ਵਿੱਚ ਕੰਮ ਕੰਪਲੀਟ ਹੋ ਕੇ ਉਹ ਇਸ ਸਮੇਂ ਦੇ ਹਾਣੀ ਬਣ ਕੇ ਸਾਡੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਚੱਲ ਸਕਣ। ਉਸ ਦੀ ਇੱਕ ਐਗਜ਼ਾਮਪਲ ਮੈਂ ਤੁਹਾਨੂੰ ਦਿੰਦਾ। ਸਾਡੇ ਇੱਥੇ ਕੌਂਸਲ ਸਾਹਿਬ ਬੈਠੇ ਆ, ਮਿਸਟਰ ਥਾਪਰ, ਅਮਰਜੀਤ ਸਿੰਘ ਥਾਪਰ ਸਾਹਿਬ ਬੈਠੇ ਨੇ। ਥਾਪਰ ਸਾਹਿਬ ਨੇ ਲਗਭਗ ਇੱਕ ਕਰੋੜ ਰੁਪਏ ਦੇ ਕੰਮ ਜਿਹੜੇ ਆ ਉਹ ਆਪਣੀ ਵਾਰਡ 'ਚ ਕਰਾਏ ਆ, ਕਰੋੜ ਤੋਂ ਜ਼ਿਆਦਾ ਹੀ ਕਰਾਏ ਹੋਣਗੇ ਸੀਵਰੇਜ ਨੂੰ ਛੱਡ ਕੇ। ਜੇ ਸੀਵਰੇਜ ਵਿੱਚ ਗਿਣ ਲਈਏ ਤੇ ਤਿੰਨ ਚਾਰ ਕਰੋੜ ਰੁਪਈਆ ਥਾਪਰ ਸਾਹਿਬ ਨੇ ਆਪਣੀ ਵਾਰਡ 'ਚ ਲਾਇਆ, ਤੇ ਉਹ ਲਾਇਆ ਮੂੰਹ ਬੋਲਦਾ ਦਿਖਦਾ। ਕਿਸੇ ਦਿਨ ਜਦੋਂ ਕਿਤੇ ਟਾਈਮ ਹੋਇਆ ਤਾਂ ਜ਼ਰੂਰ ਲੈ ਕੇ ਚੱਲਾਂਗੇ ਔਰ ਦਿਖਾਵਾਂਗੇ ਥਾਪਰ ਸਾਹਿਬ ਦੀ ਵਾਰਡ ਵੀ ਪਹਿਲਾਂ ਇਹ ਇਹੋ ਜਿਹੀ ਸੀ ਜਿਹੋ ਜਿਹੀ ਅੱਜ ਬਣ ਗਈ ਹੈ। ਆਪਾਂ ਇਕੱਲਾ ਇੱਕ ਜਗ੍ਹਾ ਫੋਕਸ ਨਾ ਕਰੀਏ ਵੀ ਸ਼ਹਿਰ ਜਿਹੜਾ ਹੈਗਾ ਆ ਉਹ ਐਮ ਸੀ ਚੌਕ ਜਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਚੌਕ, ਇਹੀ ਸ਼ਹਿਰ ਆ। ਸ਼ਹਿਰ ਆਪਣਾ ਬਹੁਤ ਵੱਡਾ ਆ ਔਰ ਬਹੁਤ ਵੱਡਾ ਸ਼ਹਿਰ ਹੋਣ ਦੇ ਨਾਤੇ ਆਸੇ-ਪਾਸੇ ਬਹੁਤ ਵੱਡੀਆਂ ਵੱਡੀਆਂ ਕਲੋਨੀਆਂ ਨੇ ਜਿੱਥੇ ਬਹੁਤ ਪੈਸੇ ਲੱਗਦੇ ਨੇ। ਇਸ ਕਰਕੇ ਉਹਨਾਂ ਨੂੰ ਵੀ ਮੇਰਾ ਇਹ ਸੁਨੇਹਾ ਹੈ ਕਿ ਹਰ ਵਾਰੀ ਆਪਾਂ ਆਹ ਚੀਜ਼ ਨਾ ਸੋਚਿਆ ਕਰੀਏ ਕਿੱਥੇ ਲੱਗ ਗਏ, ਸ਼ਹਿਰ 'ਚ ਹੀ ਲੱਗੇ ਨੇ। ਜਦੋਂ ਵੀ ਤੁਸੀਂ ਕਿਤੇ ਚਾਹੋਗੇ ਮੈਂ ਖੁਦ ਨਾਲ ਜਾਊਂਗਾ, ਕੌ- ਸਾਥੀ ਕੌਂਸਲਰ ਜਿਹੜੇ ਉੱਥੋਂ ਦੇ ਹੋਣਗੇ ਉਹਨਾਂ ਨੂੰ ਨਾਲ ਲੈ ਚੱਲਾਂਗੇ, ਤੁਹਾਨੂੰ ਕੱਲਾ ਕੱਲਾ ਦਿਖਾ ਦਾਂਗੇ ਕਿ ਭਾਈ ਆਹ ਦੇਖੋ, ਆਹ ਆਹ ਕੰਮ ਜਿਹੜਾ ਹੈਗਾ ਹੈ ਨਗਰ ਕੌਂਸਲ ਨੇ ਕੀਤਾ, ਇਹ ਐਸ ਇਸ ਐਮ ਸੀ ਨੇ ਕੀਤਾ ਹੈ। ਸੋ ਇਹਨਾਂ ਹੀ ਗੱਲਾਂ ਦੇ ਨਾਲ ਮੈਂ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਣਾ, ਕਿਉਂਕਿ ਤੁਸੀਂ ਵੀ ਅੱਜ ਰੁਝੇਵੇਂ ਤੁਹਾਡੇ ਵੀ ਕਾਫੀ ਨੇ, ਤੁਸੀਂ ਕਾਲਜ ਵੀ ਜਾਣਾ ਹੈ ਔਰ ਹੋਰ ਵੀ ਫੰਕਸ਼ਨ ਤੁਸੀਂ ਅਟੈਂਡ ਕਰਨੇ ਆ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਆਪਣੇ ਵੱਲੋਂ, ਆਪਣੀ ਸਾਰੀ ਹੀ ਨਗਰ ਕੌਂਸਲ ਦੀ ਟੀਮ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਦੇਸ਼ਾਂ ਵਿਸ਼- ਵਿਦੇਸ਼ਾਂ ਦੇ ਵਿੱਚ ਵਸਦੀ ਸਾਰੀ ਸੰਗਤ ਨੂੰ ਔਰ ਆਪਣੇ ਪਿਆਰੇ ਸ਼ਹਿਰ ਨਕੋਦਰ ਨਿਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਇਸੇ ਤਰੀਕੇ ਨਾਲ ਆਪਾਂ ਅਨਾਦੀ ਆਜ਼ਾਦੀ ਦਾ ਜਿਹੜਾ ਅ, ਆਨੰਦ ਹੈ ਉਹ ਮਾਣਦੇ ਰਹੀਏ। ਇਸੇ ਤਰੀਕੇ ਨਾਲ ਆਪਾਂ ਹਰ ਸਾਲ ਜਿਹੜਾ ਆਜ਼ਾਦੀ ਦਾ ਜਿਹੜਾ ਜਸ਼ਨ ਹੈ ਉਹ ਮਨਾਉਂਦੇ ਰਹੀਏ। ਇਹੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਹਾਂ। ਜੈ ਹਿੰਦ।